Hey yo, what's up guys, welcome to my brand new video. I hope ਤੁਸੀਂ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਸ਼ੂਟ ਕਰਨ ਲੱਗੇ ਪਏ ਆ ਤੇ ਕਾਫੀ ਦਿਨ ਹੋ ਗਏ, ਆਪਾਂ ਪਿਛਲਾ ਵਲੌਗ ਪਾਇਆ ਸੀ ਅੱਜ ਤੋਂ ਵੀਹ ਦਿਨ ਪਹਿਲਾਂ, ਤੇ ਅੱਜ ਆਪਾਂ ਵੀਹ ਦਿਨ ਬਾਅਦ ਆਪਾਂ ਨਿਊ ਵੀਡੀਓ ਲੈ ਕੇ ਆਏ ਆ, ਜੋ ਕਿ ਬਹੁਤ ਇੰਟਰਸਟਿੰਗ ਹੋਣ ਵਾਲੀ ਆ, ਕਿਉਂਕਿ ਅੱਜ ਦੀ ਵੀਡੀਓ 'ਚ ਹੈਗਾ ਵੀਅਰਡ ਫੂਡ ਚੈਲੰਜ, ਜੋ ਕਿ ਸਾਨੂੰ ਪਿਛਲੀ ਵੀਡੀਓ 'ਚ ਕਮੈਂਟ ਆਇਆ ਸੀ ਫੂਡ ਚੈਲੰਜ ਦਾ। ਤੇ ਅੱਜ ਆਪਾਂ ਫਿਰ ਵੀਡੀਓ ਲੈ ਕੇ ਆਏ ਆ ਵੀਅਰਡ ਫੂਡ ਚੈਲੰਜ ਦੀ, ਤੇ ਅਲੱਗ-ਅਲੱਗ ਆਪਾਂ ਟਰਾਈ ਕਰਾਂਗੇ, ਫੂਡਸ ਨੂੰ ਮਿਕਸ ਕਰਾਂਗੇ ਤੇ ਖਾਵਾਂਗੇ, ਟੇਸਟ ਕਰਾਂਗੇ ਵੀ ਕੀ ਇਹਦਾ ਐਕਸਪੈਰੀਮੈਂਟ 'ਚ ਕੀ ਕੀ ਪ੍ਰੋਸੈਸ ਹੁੰਦਾ, ਤੇ ਤੁਹਾਨੂੰ ਦੱਸਾਂਗੇ ਜ਼ਰੂਰ, ਠੀਕ ਆ। ਤੇ ਅੱਜ ਆਪਣੀ ਵੀਡੀਓ ਵਿੱਚ ਅਲਟੀਮੇਟ ਫੂਡ ਚੈਲੰਜ ਹੋਣ ਵਾਲਾ, ਤੇ ਜਿਹੜਾ ਜਿੱਤੂਗਾ ਉਹਨੂੰ ਮਿਲੂਗਾ ਕਿੰਗ ਆਫ ਫੂਡ ਚੈਲੰਜ ਦਾ ਟੈਗ, ਜਿਹੜਾ ਹਾਰੂਗਾ ਉਹਨੂੰ ਇੱਕ ਛੋਟੀ ਜਿਹੀ ਫਨੀ ਜਿਹੀ ਪਨਿਸ਼ਮੈਂਟ ਦਵਾਂਗੇ। ਤੇ ਚਲੋ ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਸਾਡੀ ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਹੁਣ ਚਲੋ ਬਈ ਫੂਡ ਆ ਜਾਵੇ। ਸੋ ਗਾਇਜ਼, ਫਸਟ ਰਾਊਂਡ ਸ਼ੁਰੂ ਕਰਦੇ ਹਾਂ। ਚਲੋ ਤੁਸੀਂ ਰੈਡੀ ਹੋਵੋਗੇ। ਤੇ ਨਾਲ ਆਪਣਾ ਹੁਣ ਫਸਟ ਰਾਊਂਡ 'ਚ ਹੈਗਾ ਸਪਾਈਸੀ, ਫੁੱਲ ਸਪਾਈਸੀ ਪੀਜ਼ਾ, ਨਾਲ ਚਿਲਡ ਲੱਸੀ, ਜੋ ਕਿ ਬਹੁਤ ਖੱਟੀ ਹੈਗੀ ਆ, ਜੋ ਕਿ ਹੋਮਮੇਡ ਹੈਗੀ ਆ। ਤੇ ਆਪਾਂ ਹੁਣ ਵੀਅਰਡ ਫੂਡ ਚੈਲੰਜ, ਨਾਮ ਹੀ ਆਪਣਾ ਵੀਅਰਡ ਫੂਡ ਚੈਲੰਜ ਹੈਗਾ, ਤੇ ਹੁਣ ਟਰਾਈ ਕਰਦੇ ਆ ਪੀਜ਼ੇ ਨਾਲ, ਫੁੱਲ ਸਪਾਈਸੀ ਪੀਜ਼ੇ ਨਾਲ ਠੰਡੀ ਚਿਲਡ ਲੱਸੀ। ਤੇ ਚੱਲ ਬ్రో, ਫਸਟ ਸਲਾਈਸ ਤੂੰ ਲੈ। ਤੇ ਨਾਲ ਬ్రੋ ਨਾਲ ਚੈਲੰਜ ਹੈਗਾ ਬਈ ਜਿਹੜਾ ਵਿਦਆਊਟ ਐਕਸਪ੍ਰੈਸ਼ਨ ਤੋਂ ਪੀਜ਼ਾ ਖਾਣਾ ਹੈਗਾ, ਜਿਹੜਾ ਐਕਸਪ੍ਰੈਸ਼ਨ ਦਊਗਾ ਉਹਨੂੰ ਪਨਿਸ਼ਮੈਂਟ ਮਿਲੂਗੀ। ਜਿਵੇਂ ਪਨਿਸ਼ਮੈਂਟ ਲਾਸਟ ਤੇ ਪਤਾ ਲੱਗੂਗੀ, ਜਿਹੜਾ ਜਿੱਤੂਗਾ ਉਹੀ ਪਨਿਸ਼ਮੈਂਟ ਦਊਗਾ ਹਾਰਨ ਵਾਲੇ ਨੂੰ, ਠੀਕ ਹੈ। ਚਲੋ let's go. ਚੱਲ ਬ్రో ਖਾ ਪਹਿਲਾਂ, ਲੱਸੀ ਵੀ ਨਾਲ ਪੀਣੀ ਆ ਨਾਲ। ਮੈਂ ਐਕਸਪ੍ਰੈਸ਼ਨ ਦਿੱਤੇ ਤਾਂ ਬ్రో ਹਾਰੂੰਗਾ, ਜੇ ਐਕਸਪ੍ਰੈਸ਼ਨ ਨਾ ਦਿੱਤੇ ਫਿਰ ਸਮਝ ਲੈ ਜਿੱਤ ਗਿਆ। ਸਪਾਈਸੀ ਆ, ਸਹੀ ਆ ਗਾਇਜ਼, ਸਹੀ ਆ, ਇੰਨਾ ਵੀਅਰਡ ਜਿਹਾ ਨਹੀਂ ਹੈਗਾ। ਸੋ ਗਾਇਜ਼, ਪੀਜ਼ਾ ਥੋੜਾ ਸਪਾਈਸੀ ਹੈਗਾ, ਬਟ ਇੰਨਾ ਕੋਈ ਫਰਕ ਨਹੀਂ ਪੈਂਦਾ ਵਾ, ਨੋਰਮਲ ਟੇਸਟ ਹੈਗਾ। ਲੱਸੀ ਦਾ ਲੱਸੀ ਦਾ ਸਵਾਦ ਆਉਂਦਾ ਵਾ, ਪੀਜ਼ੇ ਦਾ ਪੀਜ਼ੇ ਵਾਲਾ ਸਵਾਦ ਆਉਂਦਾ ਵਾ, ਪਰ ਜਦੋਂ ਅੰਦਰ ਗਿਆ ਨਾ ਹੁਣ ਥੋੜਾ ਸਪਾਈਸੀ ਹੋਣ ਕਾਰਨ ਐਕਸਪ੍ਰੈਸ਼ਨ ਮੈਂ ਦਿੰਦਾ ਨਹੀਂ ਪਿਆ, ਬਟ ਅੰਦਰ ਜਾਂਦਾ ਫੀਲ ਹੋ ਰਿਹਾ ਵੀ ਬਹੁਤ ਸਪਾਈਸੀ ਹੈਗਾ। ਤੇ ਹੁਣ ਰਾਊਂਡ 'ਚ ਕਿਹੜਾ ਜਿੱਤਿਆ ਕਿਹੜਾ ਹਾਰਿਆ ਤੁਸੀਂ ਦੱਸਿਓ। ਤੇ ਐਕਸਪ੍ਰੈਸ਼ਨ ਪਹਿਲਾਂ ਕਿੰਨੇ ਦਿੱਤੇ ਸੀ? ਤੂੰ ਦਿੱਤੇ ਸੀ ਬ్రో, ਮੈਂ ਨਹੀਂ ਐਕਸਪ੍ਰੈਸ਼ਨ ਦਿੱਤੇ। ਮਿਰਚਾਂ ਫੁੱਲ ਹੈਗੀਆਂ ਗਾਇਜ਼। ਤੇ ਹੁਣ ਆਪਾਂ ਨੈਕਸਟ ਰਾਊਂਡ ਸ਼ੁਰੂ ਕਰਦੇ ਹਾਂ। ਇਹ ਰਾਊਂਡ ਹੋ ਗਿਆ, ਤੇ ਘਰੇ ਤੁਸੀਂ ਟਰਾਈ ਨਾ ਕਰਿਓ ਇਹ ਚੀਜ਼, ਇਹ ਜ਼ਿਆਦਾ ਸਪਾਈਸੀ ਸੀ, ਬਟ ਜੇ ਕਰਨਾ ਹੈ ਕਰ ਵੀ ਲਿਓ। ਓਕੇ, ਨੈਕਸਟ ਰਾਊਂਡ ਸ਼ੁਰੂ ਕਰਦੇ ਹਾਂ। ਓਕੇ ਚੱਕੋ। ਸੋ ਗਾਇਜ਼, ਸੈਕਿੰਡ ਰਾਊਂਡ ਆਪਣਾ ਸ਼ੁਰੂ ਕਰਦੇ ਹਾਂ, ਤੇ ਹੁਣ ਆਪਾਂ ਇਸ ਕੰਬੀਨੇਸ਼ਨ ਨੂੰ ਟਰਾਈ ਕਰਾਂਗੇ, ਆਪਣਾ ਫੈਂਟਾ ਤੇ ਨਾਲ ਹੈਗੇ ਕ੍ਰਿਸਪੀ ਗੋਲਗੱਪੇ।
ਤੇ ਦੋਨਾਂ ਦਾ ਕੰਬੀਨੇਸ਼ਨ ਦੇਖਦੇ ਕਿਵੇਂ ਦਾ ਹੁੰਦਾ ਵਾ। ਤੇ ਫਸਟ ਰਾਊਂਡ 'ਚ ਸ਼ਿਵਾ ਆ ਰਿਹਾ ਸੀ ਤੇ ਪਹਿਲ ਵੀ ਇਹਨੇ ਕੀਤੀ ਸੀ ਖਾਣ 'ਚ, ਹੁਣ ਪਹਿਲ ਮੈਂ ਕਰੂੰਗਾ ਸੈਕੰਡ ਰਾਊਂਡ 'ਚ ਤੇ ਦੇਖਦੇ ਹਾਂ ਕਿਵੇਂ ਦਾ ਟੇਸਟ ਆਉਂਦਾ ਦੋਨਾਂ ਦਾ ਕੰਬੋ ਦਾ। ਤੇ ਚਲੋ ਹੁਣ ਸਟਾਰਟ ਕਰਦੇ ਗਾਇਸ, ਕੋਈ ਐਕਸਪ੍ਰੈਸ਼ਨ ਨਹੀਂ ਦੇਣੇ। ਚੱਲ ਬ్రో, ਠੰਡੇ ਹੋ ਥੋੜੇ ਯਾਰ, ਉਹ ਹੋ ਗਏ ਗਿੱਲੇ ਜਿਹੇ ਹੋਏ ਪਏ ਆ।
ਸਹੀ ਆ।
ਸਹੀ ਆ bro, no no expression.
देख रहा है विनोद, अंग्रेजी बोल बोल के कैसे बात को घुमाया जाता है।
Set ਹੈਗਾ। ਤੂੰ ਟਰਾਈ ਕਰ ਹੁਣ,
ਚਲੋ ਗਾਇਸ, ਮੈਂ ਹੁਣ ਕਰਦਾ ਟਰਾਈ।
ਤੂੰ ਟਰਾਈ ਕਰ ਬ్రో, ਇਹਨੂੰ ਤੇ ਛੱਡਾ।
ਚੱਲ ਬ్రో,
ਚਲੋ ਕੰਬੀਨੇਸ਼ਨ ਵਧੀਆ ਹੈਗਾ, ਤੂੰ ਟਰਾਈ ਕਰ ਬ్రో, ਤੂੰ ਦੱਸੀ ਆਪਦਾ Review.
ਵਾਹ ਮੋਦੀ ਜੀ ਵਾਹ, ਵਾਹ ਮੋਦੀ ਜੀ ਵਾਹ, ਵਾਹ।
ਸਹੀ ਹੈ? ਓਕੇ ਰਿਪੋਰਟ। ਕੁਛ ਤਾਂ ਗੜਬੜ ਹੈਗੀ ਆ, ਗੜਬੜ ਤਾਂ ਗਾਇਸ ਪੇਟ 'ਚ ਹੁੰਦੀ ਪਈ ਆ ਬਹੁਤ। ਪਹਿਲਾਂ ਪੀਜ਼ੇ ਨਾਲ ਆਪਾਂ ਲੱਸੀ ਪੀ ਲਈ, ਹੁਣ ਇਹ। ਸੋ ਗਾਇਸ ਦੋ ਆਪਣੇ ਚੈਲੰਜ ਹੋ ਗਏ ਆ, ਦੋ ਰਾਊਂਡ ਆਪਣੇ ਪੂਰੇ ਕੰਪਲੀਟ ਹੋ ਗਏ ਆ ਤੇ ਹੁਣ ਸਾਨੂੰ ਫੀਲ ਹੋਣ ਲੱਗ ਗਿਆ ਪੇਟ ਵਿੱਚ। ਤੇ ਇੱਕ ਲਾਸਟ ਐਂਡ ਥਰਡ ਰਾਊਂਡ ਆਪਣਾ ਰਹਿ ਗਿਆ, ਜੋ ਕਿ ਬਹੁਤ ਖਤਰਨਾਕ ਹੋਣ ਵਾਲਾ, ਮਤਲਬ ਇੰਨਾ ਵੀ ਨਹੀਂ ਖਤਰਨਾਕ ਹੋਣ ਵਾਲਾ।
ਅੱਛਾ।
ਤੇ ਕੰਬੀਨੇਸ਼ਨ ਹੁਣ ਦੇਖਦੇ ਆ ਕਿਵੇਂ ਦਾ ਹੈਗਾ ਉਹਦਾ ਵੀ। ਚਲੋ ਰਾਊਂਡ ਥ੍ਰੀ ਸਟਾਰਟ ਕਰ। ਸੋ ਗਾਇਜ਼ ਦੇਖ ਲਓ ਹੁਣ ਆਪਣੇ ਸਪਾਈਸੀ ਨਿਊਡਲਸ ਵਿਦ ਹੈਗੀ ਆ ਆਈਸਕ੍ਰੀਮ। ਠੰਡੀ ਦਾ ਨਹੀਂ ਕਹਿ ਸਕਦੇ ਬਟ ਆਈਸਕ੍ਰੀਮ ਹੈਗੀ ਆ, ਪਿਘਲ ਗਈ ਆ, ਥੋੜਾ ਪਿਆ ਸੀ ਸਮਾਨ ਜਦੋਂ ਆਪਾਂ ਪੂਰਾ ਸੈਟਅਪ ਤਿਆਰ ਕਰਦੇ ਪਏ ਸੀ। ਚਲੋ ਹੁਣ ਟਰਾਈ ਕਰਦੇ ਆਂ ਬ్రో। ਤੇ ਸਟਾਰਟ ਪਹਿਲਾਂ ਹੁਣ ਕੌਣ ਕਰੂਗਾ, ਤੂੰ ਖਾਊਂਗਾ ਕਿ ਮੈਂ ਖਾਵਾਂ?
ਮੈਂ ਕਰਦਾ।
ਚੱਲ ਤੂੰ ਟਰਾਈ ਕਰ ਹੁਣ, ਠੀਕ ਹੈ। ਦੱਸੀ ਕਿਵੇਂ ਦਾ ਕੰਬੀਨੇਸ਼ਨ ਹੈਗਾ। ਫੁੱਲ ਸਪਾਈਸੀ ਆ, ਕਿਉਂਕਿ ਜਦੋਂ ਅਸੀਂ ਬਣਵਾਏ ਸੀ ਨਾ, ਉਹਨੂੰ ਪਹਿਲਾਂ ਕਹਿਤਾ ਸੀ ਸਪਾਈਸੀ ਬਣਾਈ, ਕਿਉਂਕਿ ਅਸੀਂ Food challenge ਕਰਨ ਲੱਗੇ ਆ, Weird Food Challenge. ਚੱਲ ਬ్రో ਦੋ ਮਿੰਟ ਗਾਇਸ, ਚਲੋ ਦੇਖੋ ਹੁਣ ਕੰਬੀਨੇਸ਼ਨ ਕਿਵੇਂ ਦਾ ਆਂਦਾ। ਕਾਫੀ ਵੀਅਰਡ ਚੈਲੰਜ ਹੈਗਾ ਬ్రో, ਕਾਫੀ ਕੰਬੀਨੇਸ਼ਨ ਬਹੁਤ ਖਤਰਨਾਕ ਕੰਬੀਨੇਸ਼ਨ ਹੈਗਾ। ਕਿਵੇਂ ਦਾ ਦੱਸ, ਮੈਂ ਤਾਂ ਨਹੀਂ ਖਾਦਾ, ਮੈਂ ਨਹੀਂ ਖਾਂਦਾ ਨਾਲੇ।
दिमाग खराब हो जाएगा। मैं माँ अम्मा बहन पे आ जाऊंगा, मैं इनकी इनकी अम्मा बहन पे आ जाऊंगा।
ਚਲੋ ਮੈਂ ਵੀ ਟਰਾਈ ਕਰਦਾ ਗਾਇਸ, ਮੈਂ ਵੀ ਟਰਾਈ ਕਰਕੇ ਦੇਖਦਾ। ਸ਼ਿਵਾ ਤੂੰ ਹਾਰ, ਦੋ ਰਾਊਂਡ ਹਾਰਿਆ ਇਹ। ਸੋ ਗਾਇਸ ਦੋ ਰਾਊਂਡ ਹਾਰਿਆ ਹੈਗਾ, ਦੋ ਰਾਊਂਡ ਹਾਰ ਗਿਆ। ਮੈਂ ਇੱਕ ਰਾਊਂਡ ਹਾਰਿਆ, ਮੈਂ ਇੱਕ ਵੀ ਨਹੀਂ ਹਾਰਿਆ।
ਬ్రో। ਅਰੇ ਯਾਰ ਇਹਨੂੰ ਯਾਰ ਵੀਡੀਓ ਪਿੱਛੇ ਕੀ ਕੀ ਕਰਨਾ ਪੈਂਦਾ ਵਾ। ਚਲੋ, ਸੋ ਗਾਇਜ਼, ਇਹਦਾ ਕੰਬੀਨੇਸ਼ਨ ਦੇਖਦੇ ਹਾਂ ਕਿਵੇਂ ਦਾ ਹੈਗਾ। Ice cream with spicy noodles, amazing guys. ਇੰਨਾ ਵੀ ਨਹੀਂ ਕੋਈ ਬੁਰਾ ਹੈਗਾ, ਮੈਨੂੰ ਤਾਂ ਵਧੀਆ ਲੱਗਿਆ,
ਗੜਬੜ ਹੋਣ ਲੱਗ ਗਈ ਫੇਰ।
ਮੈਨੂੰ ਤਾਂ ਵਧੀਆ ਲੱਗਿਆ ਗਾਇਜ਼। ਆਈਸਕ੍ਰੀਮ ਦਾ ਜ਼ਿਆਦਾ ਫਲੇਵਰ ਆਉਂਦਾ ਪਿਆ, ਨੂਡਲਸ ਐਵੇਂ ਲੱਗਦੇ ਪਏ ਜਿਵੇਂ ਸੇਵੀਆਂ ਹੋਣ, ਥੋੜ੍ਹਾ ਮਿਰਚਾਂ ਐਵੇਂ ਲੱਗਦਾ ਪਿਆ ਜਿਵੇਂ ਕਿਸੇ ਨੇ ਮਸਾਲਾ ਘੋਲਿਆ ਹੋਵੇ ਸੇਵੀਆਂ 'ਚ ਤੇ ਐਵੇਂ ਦਾ ਫਲੇਵਰ ਆਉਂਦਾ ਪਿਆ, ਕਿਉਂਕਿ ਜ਼ਿਆਦਾ ਆਈਸਕ੍ਰੀਮ ਜੋ ਥੋੜ੍ਹੀ ਜਿਹੀ ਮਿੱਠੀ ਹੈਗੀ ਆ, ਇਹਦਾ ਫਲੇਵਰ ਜ਼ਿਆਦਾ ਆਉਂਦਾ ਪਿਆ। ਤੇ ਇੰਨਾ ਮਾੜਾ ਵੀ ਨਹੀਂ ਹੈਗਾ, ਤੁਸੀਂ ਵੀ ਟਰਾਈ ਕਰਿਓ ਘਰੇ, ਬਟ ਥੋੜ੍ਹੇ ਨੂਡਲ ਸਪਾਈਸੀ ਨਾ ਹੋਣ। ਤੇ ਚਲੋ, ਆਪਣਾ ਥਰਡ ਰਾਊਂਡ ਵੀ ਖਤਮ ਹੁੰਦਾ। ਇਸ ਰਾਊਂਡ ਵਿੱਚ ਵੀ ਸ਼ਿਵ ਹਾਰਿਆ ਹੈਗਾ, ਇਸ ਰਾਊਂਡ 'ਚ ਮੈਂ ਵਿਨਰ ਹੈਗਾ, ਮੈਨੂੰ ਕੋਈ ਐਕਸਪ੍ਰੈਸ਼ਨ ਨਹੀਂ ਦਿੱਤਾ। ਤੇ ਹੁਣ ਜਿਵੇਂ ਕਿ ਲਾਸਟ ਰਾਊਂਡ ਹੈਗਾ ਸੀ ਤੇ ਜ਼ਿਆਦਾ ਰਾਊਂਡ ਸ਼ਿਵ ਆਪਣਾ ਹਾਰਿਆ ਹੈਗਾ। ਸੋ ਗਾਇਜ਼, ਜਿਵੇਂ ਤੁਹਾਨੂੰ ਪਤਾ ਹੈਗਾ ਸ਼ਿਵ ਆਪਣਾ ਕਿੰਨੇ ਰਾਊਂਡ ਹਾਰ ਚੁੱਕਿਆ ਤੇ ਮੈਂ ਦੋ ਰਾਊਂਡ ਜਿੱਤੇ ਆ ਤੇ ਸ਼ਿਵ ਨੇ ਦੋ ਰਾਊਂਡ ਹਾਰੇ ਆ, ਤੇ ਇੱਕ ਰਾਊਂਡ ਆਪਣਾ ਦੋਨਾਂ ਦਾ ਮਿਕਸ ਹੋ ਗਿਆ ਸੀ, ਡਿਊ ਹੋ ਗਿਆ ਸੀ, ਠੀਕ ਹੈ। ਤੇ ਹੁਣ ਡਿਊ ਕਹਿੰਦੇ ਆ, ਟਾਈ ਹੋ ਗਿਆ ਸੀ, ਟਾਈ ਕਹਿੰਦੇ ਆ, ਕਦੀ ਕਦੀ ਜ਼ਬਾਨ ਫਿਸਲ ਜਾਂਦੀ ਹੈ। ਸੋ ਗਾਇਜ਼, ਤੇ ਹੁਣ ਪਨਿਸ਼ਮੈਂਟ ਦੀ ਵਾਰੀ ਹੈ, ਪਨਿਸ਼ਮੈਂਟ ਦੀ ਵਾਰੀ, ਪਨਿਸ਼ਮੈਂਟ ਦੀ ਵਾਰੀ ਹੈਗੀ ਆ। ਪਨਿਸ਼ਮੈਂਟ, ਪਨਿਸ਼ਮੈਂਟ, ਕਦੀ ਕਦੀ ਸਪੀਕਿੰਗ
ਕਹਿਣਾ क्या चाहते हो?
ਉਹਲਾ ਮੀਮ ਲਾ ਦਾਂਗੇ। ਪਨਿਸ਼ਮੈਂਟ, ਪਨਿਸ਼ਮੈਂਟ ਦੀ ਵਾਰੀ ਹੁਣ ਹੈਗੀ ਆ ਤੇ ਹੁਣ ਪਨਿਸ਼ਮੈਂਟ ਦਵਾਂਗੇ ਆਪਾਂ ਨੂੰ, ਆਪਾਂ ਨੂੰ ਨਹੀਂ, ਆਪਾਂ ਸ਼ਿਵ ਨੂੰ ਪਨਿਸ਼ਮੈਂਟ ਦਵਾਂਗੇ ਹੁਣ ਬਹੁਤ ਤਗੜੀ। ਕੋਈ ਇੱਛਾ ਹੈਗੀ ਤੇਰੀ ਪਨਿਸ਼ਮੈਂਟ ਤੋਂ ਪਹਿਲਾਂ?
ਅੱਛਾ, ਆਈਸਕ੍ਰੀਮ ਖਾਣੀ ਹੈ ਬਈ।
ਆਈਸਕ੍ਰੀਮ ਖਾ ਲਾ ਬ్రో। ਪਨਿਸ਼ਮੈਂਟ ਦੀ ਵਾਰੀ ਹੈਗੀ ਹੁਣ, ਪਨਿਸ਼ਮੈਂਟ ਬਹੁਤ ਹੀ ਖਤਰਨਾਕ, ਨੈਕਸਟ ਲੈਵਲ ਪਨਿਸ਼ਮੈਂਟ ਲੈ ਕੇ ਆਵਾਂਗੇ ਹੁਣ ਸ਼ਿਵ ਵਾਸਤੇ।
ਚਲੋ ਜੀ, ਆ ਜਾਓ।
ਚਲੋ ਗਾਇਜ਼, ਕੈਮਰਾ ਇੱਕ ਵਾਰੀ ਬੰਦ। ਸੋ ਗਾਇਜ਼, ਹੁਣ ਆਪਣਾ ਪਨਿਸ਼ਮੈਂਟ ਦੀ ਵਾਰੀ ਆ। ਪਨਿਸ਼ਮੈਂਟ ਆਪਾਂ ਲੈ ਕੇ ਆ ਚੁੱਕੇ ਆ ਤੇ ਇਸ ਪਨਿਸ਼ਮੈਂਟ ਵਿੱਚ ਵੀ ਥੋੜਾ ਟਵਿਸਟ ਹੈਗਾ। ਤੇ ਜੇ ਇਹਨੇ ਆਹ ਨਿੰਬੂ ਦਾ ਰਸ ਵਿਦਆਊਟ ਐਕਸਪ੍ਰੈਸ਼ਨ ਤੋਂ ਪੀਣਾ ਹੈਗਾ, ਜੇ ਇਹਨੇ ਐਕਸਪ੍ਰੈਸ਼ਨ ਦੇ ਤੇ ਥੋੜਾ ਜਿਹਾ ਮੂੰਹ ਟੇਢਾ ਮੇਢਾ ਕਰਤਾ, ਸਮਝ ਲਓ ਰਾਊਂਡ ਫੇਰ ਸ਼ੁਰੂ ਹੋਊਗਾ ਪਨਿਸ਼ਮੈਂਟ ਦਾ, ਠੀਕ ਹੈ। ਤੇ ਹੁਣ ਪਨਿਸ਼ਮੈਂਟ ਦੀ ਵਾਰੀ ਹੈ, ਸਟਾਰਟ ਕਰਦੇ ਆ। ਨਿੰਬੂ ਦੇਖ ਲਓ ਗਾਇਜ਼, ਨਿੰਬੂ ਨਹੀਂ ਹੈਗਾ, ਸੰਤਰਾ ਹੈਗਾ, ਮਿਨੀ ਸੰਤਰਾ। ਸੋ ਗਾਇਜ਼, ਨਿੰਬੂ ਬਹੁਤ ਤਗੜਾ ਹੈਗਾ। ਲੋ ਵੀ, ਲੈ ਬ్రో, ਪੀ ਹੁਣ ਵਿਦਆਊਟ ਐਕਸਪ੍ਰੈਸ਼ਨ, ਠੀਕ ਹੈ। ਉਧਰ ਕੈਮਰੇ ਕਹੀਂ ਦੇਖ ਕੇ।
लग रहा है दिल गार्डन गार्डन हो रहा है, बहुत मजा आ रहा है यहाँ पे। क्या लबे सीरी सा लग रहा है, दिल garden garden.
So guys, punishment ਪੂਰੀ ਹੋ ਚੁੱਕੀ ਹੈ ਤੇ <laughs> ਬਹੁਤ ਖੱਟਾ ਹੈਗਾ। ਚਲੋ ਗਾਇਜ਼, ਇਹ ਆਪਣੇ ਸਾਰੇ ਹੈਗਾ ਸੀ ਵੀਅਰਡ ਫੂਡ ਚੈਲੰਜ ਦਾ ਆਪਣੀ ਵੀਡੀਓ ਹੈਗੀ ਸੀ ਤੇ ਦਾ ਓਜੀ boy ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੁਣ ਸ਼ਿਵ ਨੇ ਵੀ ਕਹਿਤਾ।
ਸਬਸਕ੍ਰਾਈਬ ਕਰੋ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਹੜਾ ਪਾਰਟ ਤੁਹਾਨੂੰ ਵਧੀਆ ਲੱਗਿਆ ਹੈਗਾ ਤੇ ਕਮੈਂਟ 'ਚ ਸੁਜੈਸਟ ਜਰੂਰ ਕਰਿਓ ਕਿਹੜਾ ਚੈਲੰਜ ਨੈਕਸਟ, ਆਪਾਂ ਉਹੀ ਚੈਲੰਜ ਲੈ ਕੇ ਆਵਾਂਗੇ ਜਿਹੜਾ ਤੁਸੀਂ ਕੰਬੀਨੇਸ਼ਨ ਕਮੈਂਟਾਂ 'ਚ ਸੁਜੈਸਟ ਕਰੋਗੇ, ਠੀਕ ਹੈ? ਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਅਗਲੇ ਬੈਟਲ ਵਿੱਚ। ਚਲੋ ਬਾਏ ਬਾਏ ਗਾਇਜ਼, ਓਕੇ।